ਸੋ ਇਹ ਰੰਗਲਾ ਪੰਜਾਬ ਦੀਆਂ ਗੱਲਾਂ ਕਰਦੇ ਸੀ, ਬਹੁਤ ਵੱਡਾ ਵੀ ਬਦਲਾਵ ਲਿਆਵਾਂਗੇ, ਬਹੁਤ ਵੱਡਾ ਬਦਲਾਵ, ਇਹੀ ਬਦਲਾਵ ਆਇਆ ਜੀ ਵੀ ਲੋਕਾਂ ਦਾ ਖੂਨ ਚੂਸੋ, ਦੱਬ ਕੇ ਉਹਨਾਂ ਨੂੰ ਤੰਗ ਕਰੋ।
ਲਿਆ ਰਹੇ ਨਹੀਂ, ਬਹੁਤ ਸੋਹਣਾ ਬਦਲਾਅ ਲਿਆ ਰਹੇ।
ਇਹ ਬਹੁਤ ਮਾੜੀ ਗੱਲ ਹੈ। ਲੋਕ ਨੇ ਇਹ ਸਾਰੇ ਪਿੰਡਾਂ ਦੀ, ਆਪਾਂ ਸਾਰਿਆਂ ਨੇ ਮੋਦੀ ਨੂੰ ਝੁਕਾਤਾ ਸੀ। ਮੋਦੀ ਪ੍ਰਧਾਨ ਮੰਤਰੀ ਦੇਸ਼ ਦਾ, ਤੀਸਰੀ ਵਾਰ ਮੋਦੀ ਜੀ ਬਣੇ ਨੇ, ਪਰ ਜੇ ਉਹਨਾਂ ਨੂੰ ਆਪਾਂ ਝੁਕਾ ਸਕਦੇ ਹਾਂ ਤਾਂ ਇਹ ਸਰਕਾਰਾਂ ਕੀ ਹੈ?
ਮੁਰਦਾਬਾਦ, ਮੁਰਦਾਬਾਦ।
ਸੋ ਇਹ ਬਹੁਤ ਹੀ ਮਾੜੀ ਘਟਨਾ ਹੈ ਜੀ। ਮੈਂ ਮਤਲਬ ਇਸ ਤੇ ਕੀ ਬੋਲਾਂ, ਮੈਂ ਜਿੱਥੇ ਆਪਦੀ ਮੇਰੀ ਵੀ ਵੋਟ ਪੈਣੀ ਸੀ ਉੱਥੇ ਵੀ ਕਾਗਜ਼ ਪਾੜ ਕੇ ਸਿੱਟ ਤੇ ਬੰਦਿਆਂ ਨੂੰ ਚੱਕ ਕੇ ਜਿਹੜੇ ਸਰਪੰਚ 'ਚ ਖੜੇ ਸੀ ਲੈ ਗਏ ਥਾਣੇ 'ਚ, ਫੋਨ ਫੜ ਲਏ, 6 ਵਜੇ ਛੱਡੇ, ਸਾਰੇ ਕਾਗਜ਼ ਕੂਗਜ਼ ਪਾੜ ਕੇ ਕੇਸ ਬਣਾ।
ਜਿੰਦਾਬਾਦ, ਜਿੰਦਾਬਾਦ।
ਕਦੇ ਵੀ ਇਸ ਪਿੰਡ ਦੇ ਵਿੱਚ ਇੰਨਾ ਸ਼ਾਂਤਮਈ ਚੱਲ ਰਿਹਾ ਸੀਗਾ ਕਿ ਭਾਵੇਂ ਵੋਟਾਂ ਹੋ ਗਈਆਂ, ਭਾਵੇਂ ਸਰਬਸੰਮਤੀ ਹੋ ਗਈ, ਪਿੰਡ ਦੇ ਵਿੱਚ ਤਰੇੜ ਨਹੀਂ ਪਈ ਸੀ।
ਮੈਡਮ, ਪਤਾ ਕੀ ਗੱਲ ਹੈ ਜੀ, ਸ਼ਰੇਆਮ ਧੱਕਾ ਚੱਲ ਰਿਹਾ।
ਹਾਂਜੀ, ਸ਼ਰੇਆਮ ਮੈਂ ਤਾਂ ਕਹਿ ਰਹੀ ਹਾਂ।
ਇੱਕ ਚੀਜ਼ ਦੱਸੋ, ਹੁਣ ਜਿਹੜੇ ਅੰਦਰ ਕਿਸੇ ਕੈਂਡੀਡੇਟ ਨੂੰ ਜਾਣ ਦੇ ਰਹੇ ਨੇ ਹਨਾ, ਜਿਹੜੇ ਇਲੈਕਸ਼ਨ ਵਾਪਸ ਲੈਣੇ ਨੇ ਜਾਂ ਜਿਹਨੇ ਚੋਣ ਨਿਸ਼ਾਨ ਲੈਣਾ, ਜੋੜਾ ਮਾਜਰਾ ਸਾਹਿਬ ਦਾ ਮੁੰਡੇ ਦਾ ਕੀ ਅਹੁਦਾ ਅੰਦਰ ਬੈਠਣ ਦਾ? ਅੰਦਰ ਬੈਠੇ ਨੇ ਉਹ।
ਸਰਕਾਰ ਮੁਰਦਾਬਾਦ, punjab sarkar ਮੁਰਦਾਬਾਦ, punjab sarkar ਮੁਰਦਾਬਾਦ।
ਇੱਥੋਂ ਦੇ ਜਿਹੜੇ ਹਲਕਾ ਇੰਚਾਰਜ ਨੇ ਜਾਂ ਜਿਹੜੇ ਵੋਟਾਂ 'ਚ ਖੜੇ ਨੇ, ਉਹਨਾਂ ਨੇ ਉਹ ਦੋਸ਼ ਜਿਹੜੇ ਉਹਨਾਂ ਦੇ ਉੱਤੇ ਆਪਣੇ ਤੇ ਲੱਗਦੇ ਨੇ, ਆਪ ਉਹਨਾਂ ਦੋਸ਼ਾਂ ਦੇ ਉਹ ਧਾਰਨੀ ਨੇ, ਉਹ ਦੋਸ਼ ਲਾ ਕੇ ਸਾਡੇ ਦੋਨਾਂ ਪਰਿਵਾਰ ਦੇ ਮੈਂਬਰਾਂ ਦੇ ਕਾਗਜ਼ ਰਿਜੈਕਟ ਕਰਾ ਦਿੱਤੇ।
ਅੱਜ ਮੈਡਮ ਉਹ ਪਿੰਡ ਦੀ ਨਹੀਂ ਸੁਣ ਰਹੇ, ਕੱਲ੍ਹ ਨੂੰ ਕੀ ਸੁਣਨਗੇ? ਕੱਲ੍ਹ ਨੂੰ ਜਦੋਂ ਪਾਵਰ ਆ ਗਿਆ ਸਰਪੰਚ ਮੈਂਬਰ ਕੀ ਸੁਣਨਗੇ ਸਾਡੀ?
ਰੰਧਾਵਾ ਸਾਹਿਬ, ਇਹ ਦੋਨੇ ਧੜੇ ਇਕੱਠੇ ਨੇ ਜੀ, ਕਾਂਗਰਸ ਵਾਲੇ ਉਹਨਾਂ ਨੇ ਕਰਾਏ ਨੇ ਸਾਡੇ ਗੱਜੂ ਮਾਜਰੇ ਦਾ ਤੁਹਾਨੂੰ ਪਤਾ ਹੋਣਾ।
ਮੈਂ ਉਹੀ ਤਾਂ ਪੁੱਛ ਰਹੀ ਹਾਂ, ਮੈਂ ਸੋਚਿਆ ਵੀ ਹੋਊਗਾ
ਦੋਏ ਇੱਕ ਨੇ ਜੀ ਹੁਣ ਤਾਂ ਉਹ ਦੋਨੋਂ ਇੱਕੋ ਹੀ ਨੇ ਜੀ ਉਹ ਤਾਂ।
ਜੇ ਕੋਈ ਵੀ ਸਾਰੇ ਪੰਜਾਬ 'ਚ ਹੀ ਤੁਸੀਂ ਦੇਖੋ, ਫਿਰੋਜ਼ਪੁਰ ਦੇ ਵਿੱਚ ਜੀਰਾ ਸਾਹਿਬ ਤੇ ਗੋਲੀ ਚਲਾਈ ਹੈ, ਹਨਾ, ਤੇ ਰੰਧਾਵਾ ਸਾਹਿਬ ਜਿਹੜੇ ਡਿਪਟੀ ਮੁੱਖ ਮੰਤਰੀ, ਗ੍ਰਹਿ ਮੰਤਰੀ ਰਹੇ, ਡੀਸੀ ਸਾਹਿਬ ਉਹਨਾਂ ਨੂੰ ਕਹਿ ਰਹੇ ਨੇ ਵੀ ਬਾਹਰ ਨਿਕਲ ਜਾਓ ਦਫ਼ਤਰ। ਪੰਚਾਇਤ ਮੰਤਰੀ ਸਾਡੇ ਰਹੇ ਕਾਂਗਰਸ ਦੇ, ਉਹਨਾਂ ਨੂੰ ਇਹ ਕਿਹਾ ਜਾ ਰਿਹਾ। ਸੋ ਇਹ ਬਹੁਤ ਮਾੜੀ ਗੱਲ ਹੈ ਜੀ ਇਹ ਸਰਕਾਰ ਲਈ। ਸਰਕਾਰਾਂ ਆਉਂਦੀਆਂ ਜਾਂਦੀਆਂ ਨੇ।
ਪੰਚਾਇਤ ਨਗਰ ਦੇ ਇਹ ਫੈਸਲੇ ਸੰਬੰਧੀ ਕੀ ਕਹਿਣਾ ਚਾਹੋਗੇ?
ਮੈਂ ਪਿੰਡ ਦੇ ਵਿੱਚ ਪਾਰਟੀ ਦੇ ਆਗੂ ਤੋਂ ਬਿਨਾਂ 40 ਸਾਲ ਪੰਚਾਇਤ ਮੈਂਬਰ ਰਿਹਾ। ਕਦੇ ਵੀ ਇਸ ਪਿੰਡ ਦੇ ਵਿੱਚ ਇੰਨਾ ਸ਼ਾਂਤਮਈ ਚੱਲ ਰਿਹਾ ਸੀਗਾ ਕਿ ਭਾਵੇਂ ਵੋਟਾਂ ਹੋ ਗਈਆਂ, ਭਾਵੇਂ ਸਰਬਸੰਮਤੀ ਹੋ ਗਈ, ਪਿੰਡ ਦੇ ਵਿੱਚ ਤਰੇੜ ਨਹੀਂ ਪਈ ਸੀ। ਪਹਿਲੀ ਵਾਰੀ ਹੋਇਆ ਕਿ ਇੱਥੋਂ ਦੇ ਜਿਹੜੇ ਹਲਕਾ ਇੰਚਾਰਜ ਨੇ ਜਾਂ ਜਿਹੜੇ ਵੋਟਾਂ 'ਚ ਖੜੇ ਨੇ, ਉਹਨਾਂ ਨੇ ਉਹ ਦੋਸ਼ ਜਿਹੜੇ ਉਹਨਾਂ ਦੇ ਉੱਤੇ ਆਪਣੇ ਤੇ ਲੱਗਦੇ ਨੇ, ਆਪ ਉਹਨਾਂ ਦੋਸ਼ਾਂ ਦੇ ਉਹ ਧਾਰਨੀ ਨੇ, ਉਹ ਦੋਸ਼ ਲਾ ਕੇ ਸਾਡੇ ਦੋਨਾਂ ਪਰਿਵਾਰ ਦੇ ਮੈਂਬਰਾਂ ਦੇ ਕਾਗਜ਼ ਰਿਜੈਕਟ ਕਰਾ ਦਿੱਤੇ। ਅਸੀਂ ਧੰਨਵਾਦੀ ਹਾਂ ਨਗਰ ਦੇ, ਜਿਨੇ ਸਾਰਿਆਂ ਨੇ ਇਕੱਠੇ ਹੋ ਕੇ ਇਸ ਸਰਕਾਰ ਦਾ ਔਰ ਪਿੰਡ ਦੇ ਵਿੱਚ ਪੰਚਾਇਤ ਮੈਂਬਰੀ ਦਾ ਜਿਹੜੇ ਫਾਰਮ ਭਰ ਕੇ ਆਏ ਨੇ, ਉਹਨਾਂ ਨੇ ਤਲਾ ਬਾਈਕਾਟ ਦਾ ਨਾਰਾ ਦੇ ਕੇ ਸਵੇਰ ਨੂੰ ਇਹ ਸਾਡੇ ਨਾਲ ਖੜਨਾ, ਪਿੰਡ ਦੇ ਨਾਲ ਖੜਨਾ, ਤਾਂ ਕਿ ਪਿੰਡ 'ਚ ਕੋਈ ਮਾਹੌਲ ਖਰਾਬ ਨਾ ਹੋਵੇ, ਕਿ ਅਸੀਂ ਵੀ ਇਸ ਧੱਕੇ ਦੇ ਖਿਲਾਫ ਆਪਣੇ ਕਾਗਜ਼ ਵਾਪਸ ਲਈਏ। ਸੋ ਬੜੀ ਵੱਡੀ ਮਤਲਬ ਪਿੰਡ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਨਗਰ ਦੇ ਵਿੱਚ ਹਰ ਪੱਖ ਤੋਂ ਜਿਹੜੀ ਸ਼ਾਂਤਮਈ ਹੈ ਉਹ ਬਣੀ ਰਹੇ। ਇਹ ਸਾਡਾ ਮਤਲਬ ਅਕੀਦਾ ਹੈ, ਸਾਡਾ ਮਤਲਬ ਹੈ।
ਸਮੁੱਚੇ ਨਗਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਜਿਹੜੀ ਅੱਜ ਇਕੱਠ ਕਰਿਆ। ਇਹਦੇ ਵਿੱਚ ਕੁਲਵੀਰ ਸਿੰਘ ਬੰਟੀ ਦਾ, ਜਿਹੜਾ ਕਿ ਇੱਕ ਜਿੱਤਿਆ ਹੋਇਆ ਉਮੀਦਵਾਰ ਸੀ, ਜਿਹਦੇ ਬਹੁਤ ਧੱਕੇ ਦੇ ਨਾਲ ਆਪਣਾ ਮੰਤਰੀ ਨੇ ਤੇ ਉਹਦਾ ਹਲਕਾ ਇੰਚਾਰਜ ਜਿਹੜਾ ਬਲਕਾਰ ਸਿੰਘ ਆ, ਇਹਨਾਂ ਨੇ ਰਿਜੈਕਟ ਕਰਾਏ ਨੇ ਕਾਗਜ਼। ਸੋ ਸਮੁੱਚੀ ਸੰਗਤ ਦਾ ਇੱਥੇ ਇਕੱਠ 'ਚ ਪਹੁੰਚਣ ਤੇ, ਸਮੁੱਚੇ ਮੈਂਬਰਾਂ ਦਾ ਬਾਈਕਾਟ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।